ਸਿੱਧੂ ਦੇ ਫੈਨ ਕਰਨਗੇ ਸਿੱਧੂ ਦੇ ਸੁਪਨੇ ਪੂਰੇ ਤੇ ਆ ਰਿਹਾ ਇਸ ਨੌਜਵਾਨ ਦਾ ਗੀਤ ਪਾ ਰਿਹਾ ਧੱਕ ਤੇ ਕਈਆਂ ਦੇ ਵੱਜਣਗੀਆਂ ਚਪੇੜਾਂ, ਕਿਉਂਕਿ ਸਿੱਧੂ ਦੇ ਫੈਨ ਵੀ ਸਿੱਧੂ ਦੀ ਤਰ੍ਹਾਂ ਧੱਕ ਪਾਉਂਦੇ। ਤੇ ਇਸ ਨੌਜਵਾਨ ਦਾ ਕਿਸਾਨ ਵਾਰ ਗੀਤ ਆ ਰਿਹਾ, ਪੰਦਰਾਂ ਮਾਰਚ ਨੂੰ ਰਿਲੀਜ਼ ਹੋਣਾ ਹੈ ਸੋਸ਼ਲ ਮੀਡੀਆ ਤੇ। ਤੇ ਸਿੱਧੂ ਦੇ ਪਿਤਾ ਨੇ ਇਸ ਨੌਜਵਾਨ ਨੂੰ ਇੰਟਰੋਡਿਊਸ ਕੀਤਾ ਸੀ ਤੇ ਇਹ ਵੀ ਗੱਲ ਕਹੀ ਸੀ ਕਿ ਸਿੱਧੂ ਦੇ ਜਾਣ ਪਿੱਛੋਂ ਸਿੱਧੂ ਦੇ ਉਸ ਟੈਲੈਂਟ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ ਜੋ ਸਿੱਧੂ ਨੇ ਸਿਲੈਕਟ ਕੀਤਾ ਹੋਇਆ ਸੀ। ਤਾਂ ਇਸ ਨੌਜਵਾਨ ਦੇ ਨਾਲ ਕੀ ਕੀ ਗੱਲਾਂ ਹੋਈਆਂ ਸੀ, ਇਸ ਨੇ ਗੀਤ ਦੇ ਜ਼ਰੀਏ ਬਿਆਨ ਵੀ ਕੀਤੀਆਂ ਨੇ। ਤੇ ਇਸ ਨੌਜਵਾਨ ਦਾ ਗੀਤ ਉਨਾਹਠ ਗਿਆਰਾਂ ਰੈਕਰਡਸ ਤੇ ਜਲਦ ਹੀ ਰਿਲੀਜ਼ ਹੋ ਰਿਹਾ ਤੇ ਸਿੱਧੂ ਦੇ ਫੈਨ ਕੱਢਦੇ ਨੇ ਚਿੱਬ ਸਿੱਧੂ ਦੀ ਤਰ੍ਹਾਂ। ਤੇ ਸਿੱਧੂ ਨੇ ਆਪਣੇ ਹੀ ਤਰ੍ਹਾਂ ਉਸ ਟੈਲੈਂਟ ਨੂੰ ਸਿਲੈਕਟ ਕੀਤਾ ਹੋਇਆ ਸੀ ਜੋ ਟੈਲੈਂਟ ਆਪਣੇ ਗੀਤਾਂ ਦੇ ਜ਼ਰੀਏ ਚਪੇੜਾਂ ਵਾਂਗ ਬੋਲ ਬੋਲਦਾ। ਤਾਂ ਇਸ ਨੌਜਵਾਨ ਦੇ ਬੋਲ ਸੁਣ ਕੇ ਜਰੂਰ ਦੱਸਿਓ ਵੀ ਕਿਵੇਂ ਲੱਗਦੇ ਨੇ, ਕਿਉਂਕਿ ਸਿੱਧੂ ਦੇ ਪਿਤਾ ਨੇ ਖੁਦ ਇਸ ਨੌਜਵਾਨ ਨੂੰ ਇੰਟਰੋਡਿਊਸ ਕੀਤਾ ਸੀ ਤੇ ਇਹ ਵੀ ਗੱਲ ਦੱਸੀ ਸੀ ਕਿ ਇਸ ਨੌਜਵਾਨ ਦਾ ਗੀਤ ਅਸੀਂ ਉਨਾਹਠ ਗਿਆਰਾਂ ਰੈਕਰਡਸ ਤੇ ਕਰਵਾ ਰਹੇ ਹਾਂ। ਤੇ ਸਿੱਧੂ ਨੇ ਇਸ ਨੌਜਵਾਨ ਨੂੰ ਸਿਲੈਕਟ ਕੀਤਾ ਸੀ ਕਿ ਉਨਾਹਠ ਗਿਆਰਾਂ ਰੈਕਰਡਸ ਦੇ ਉੱਪਰ ਇਸ ਨੌਜਵਾਨ ਦਾ ਗੀਤ ਅਸੀਂ ਛੱਡਾਂਗੇ ਤੇ ਹੁਣ ਉਹੀ ਤਿਆਰੀ ਪੂਰੀ ਹੋ ਚੁੱਕੀ ਹੈ ਤੇ ਇਸ ਨੌਜਵਾਨ ਪਰਮ ਧੰਮੂ ਦਾ ਗੀਤ ਪੰਦਰਾਂ ਤਰੀਕ ਨੂੰ ਰਿਲੀਜ਼ ਹੋ ਰਿਹਾ ਉਨਾਹਠ ਗਿਆਰਾਂ ਰੈਕਰਡਸ ਦੇ ਉੱਪਰ। ਦੋਸਤੋ, ਇਸ ਨੌਜਵਾਨ ਦੀ ਆਵਾਜ਼ ਸਿੱਧੂ ਦੇ ਨਾਲ ਮਿਲਦੀ ਹੈ, ਸੁਣ ਕੇ ਲਾਈਕ ਕਰਕੇ ਸ਼ੇਅਰ ਕਰਿਓ ਤੇ ਦੱਸਿਓ ਕਮੈਂਟਾਂ 'ਚ ਆਪਣੀ ਰਾਏ।
ਇਹ ਸ਼ੁਭਦੀਪ ਸਿੱਧੂ ਦੀ ਸਿਲੈਕਸ਼ਨ ਕਰੀ ਹੋਈ ਸੀ, ਸਾਰੇ ਭਰਾਵਾਂ ਦੀ ਟੀਮ ਸੀ। ਕਾਫੀ ਉਹਨਾਂ ਮੁੰਡਿਆਂ ਨਾਲ ਉਹਦੀਆਂ ਮੁਲਾਕਾਤਾਂ ਜਾਣ ਤੋਂ ਪਹਿਲਾਂ ਹੋਈਆਂ ਸੀ। ਤਾਂ ਇਹਨਾਂ ਨੂੰ ਆਪਾਂ ਸਾਰੇ ਉਨਾਹਠ ਗਿਆਰਾਂ ਰੈਕਰਡ ਤੋਂ ਲਾਂਚ ਕਰਾਂਗੇ, ਜਿਹੜੇ ਜਿੱਦਾਂ ਉਹਦੀ ਪਾਰਖੂ ਨਜ਼ਰ ਸੀ ਜਿੱਥੇ ਜਿੱਥੇ ਪਈ ਹੈ। ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਇਹਨਾਂ ਨੌਜਵਾਨਾਂ ਨੂੰ ਆਪਾਂ ਪਲੇਟਫਾਰਮ ਦਈਏ ਤੇ ਇੱਕ ਸਿੱਧੂ ਗਿਆ ਤੇ ਉੱਤੇ ਆਪਾਂ ਅਗਲੇ ਸਿੱਧੂ ਤਿਆਰ ਕਰਕੇ ਤੁਹਾਡੀ ਸੇਵਾ ਦੇ ਵਿੱਚ ਉਤਾਰਦੇ ਰਹੀਏ, ਤਾਂ ਜੋ ਉਸੇ ਨਕਸ਼ੇ ਕਦਮ ਤੇ ਉਸੇ ਸਟੈਂਡਰਡ ਦੇ ਉੱਤੇ ਅੱਗੇ ਤੁਹਾਨੂੰ ਸੁਣਨ ਨੂੰ ਮਿਲਣ। ਮੈਂ ਇਹਨਾਂ ਤੋਂ ਹੀ ਉਮੀਦ ਰੱਖਦਾ। ਚਾਰ ਪੰਜ ਮੁੰਡੇ ਆ, ਉਹ ਸ਼ੁਭਦੀਪ ਨੇ ਸਾਰੇ ਜੋ ਮਿਲ ਕੇ ਗਏ ਸੀ, ਪਰੰਤੂ ਸਮਾਂ ਨਹੀਂ ਲੱਗਿਆ। ਔਰ ਆਪਾਂ ਹੁਣ ਹੌਲੀ ਹੌਲੀ ਸਾਰਿਆਂ ਨੂੰ
ਤਲਖੀ ਦੇ ਵਿੱਚ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਸੰਗਤ ਮਾਫ ਕਰਨ ਯੋਗ ਹੈ। ਕਿਸੇ ਨੂੰ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਡੇ ਸਾਹਮਣੇ ਇਹ ਮੁੰਡਾ ਆਪਣਾ ਸਿੱਧੂ ਦੇ ਚੈਨਲ ਤੇ ਸਾਈਨ ਕੀਤਾ ਹੈ, ਤੁਹਾਨੂੰ ਕੋਈ ਗਾਣਾ ਸੁਣਾਉਣਾ ਚਾਹੁੰਦਾ ਹੈ ਤਾਂ ਜ਼ਰੂਰ ਸੁਣੋ।
ਇੱਕ ਮੈਂ ਵੀ ਸੋ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਤੇ ਮੈਨੂੰ ਇੰਨਾ ਕਾਬਲ ਸਮਝਿਆ ਕਿ ਮੈਂ ਉਨਾਹਠ ਗਿਆਰਾਂ ਰੈਕਰਡਸ ਦੇ ਉੱਤੇ ਮੈਨੂੰ ਲਾਂਚ ਕੀਤਾ। ਸੋ ਸਾਰੇ ਜਾਣੇ ਇੱਕ ਵੀਰ ਬਣ ਕੇ ਅਰਦਾਸ ਜ਼ਰੂਰ ਕਰਿਓ ਕਿ ਸਾਡੇ ਭਰਾ ਸਿੱਧੂ ਮੂਸੇਵਾਲੇ ਨੂੰ ਤੇ ਇਨਸਾਫ ਮਿਲੇ, ਤੇ ਆਪਾਂ ਸਾਰੇ ਜਾਣੇ ਅਰਦਾਸ ਕਰੀਏ। ਸੋ ਵੀਰ ਦਾ ਗਾਣਾ ਇੱਕ ਮੈਂ ਤੁਹਾਨੂੰ ਸੁਣਾਉਣਾ। ਹਾਂ, ਉਹ ਹਾਂ ਸੈਕਸ਼ਨ ਬਾਰਾਂ ਸਾਡੇ ਨਾਲ ਹੰਡੀਆਂ ਵਰਤੀਆਂ ਨੇ, ਸਾਡੇ ਮੋਢੇ ਚੱਕੀਆਂ ਰਫਲਾਂ ਜਾਂ ਬਸ ਅਰਥੀਆਂ ਨੇ। ਹਾਂ, ਸਾਡੇ ਲਈ ਤਾਂ ਬਦਲੇ ਹੁੰਦੇ ਵਾਂਗ ਤਿਹਾਰਾਂ ਦੇ, ਹਾਂ ਜਿੰਨਾ ਚਿਰ ਨਹੀਂ ਹੁੰਦੇ ਪੂਰੇ ਘਰ ਕੋਈ ਵੜਦਾ ਨਹੀਂ। ਹੋ ਕੇ ਤਕੜੇ ਹੋਏ ਐਲਾਣਿਆ ਮੇਰਾ ਵੈਰੀਆਂ ਨੂੰ, ਹਾਂ ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨਹੀਂ। ਜੇ ਤੁਹਾਡੇ ਹੱਥੇ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਓ ਜੇ ਮੇਰੇ ਹੱਥੇ ਆ ਗਏ ਤਾਂ ਮੈਂ ਛੱਡਦਾ ਨਹੀਂ। ਉਹ ਮੈਂ ਸੁਣਿਆ ਤੁਹਾਡੇ ਕੋਲ ਵੀ ਬੰਦੇ ਬਹੁਤ ਸਮਾਨੇ ਨੇ, ਸਾਡੇ ਕੋਲ ਵੀ ਥਾਟੀ ਕੁਰੀਅਨ ਮੇਡ ਜਖਾਨੇ ਨੇ। ਜੇ ਹੋ ਗਏ ਟੱਕਰੇ ਸਿੱਧੀਆਂ ਮੱਥੇ ਨੂੰ ਆਉਣਗੀਆਂ, ਜੇ ਹੋਇਆ ਡਰਾਉਣਾ ਆ ਨੇਫੇ ਚੋਂ ਮੈਂ ਕੱਢਦਾ ਨੀ। ਹੋ ਕੇ ਤਕੜੇ ਰਿਓ ਐਲਾਣਿਆ ਮੇਰਾ ਵੈਰੀਆਂ ਨੂੰ, ਆ ਤੁਹਾਨੂੰ ਜਿਉਣ ਨਹੀਂ ਦਿੰਦਾ ਜਿੰਨਾ ਚਿਰ ਮੈਂ ਮਰਦਾ ਨੀ। ਜੇ ਤੁਹਾਡੇ ਹੱਥੇ ਆ ਗਿਆ ਤਾਂ ਮੈਨੂੰ ਬਖਸ਼ਿਓ ਨਾ, ਜੇ ਮੇਰੇ ਹੱਥੇ ਆ ਗਏ ਤਾਂ ਮੈਂ ਛੱਡਦਾ ਨਹੀਂ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।